ਖਿਦਰਾਣਾ, ਖਿਦਰਾਣੇ ਦੀ ਢਾਬ, ਫਿਰ ਈਸੜਸਰ, ਚਾਲੀ ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ। ਲਾਸਾਨੀ ਤੇ ਬੇਮਿਸਾਲ ਦਾਸਤਾਨ। ਕਰੀਬ ਤਿੰਨ ਸਦੀ ਪਿੱਛੇ ਮੁੜਦੇ ਹਾਂ, ਜਦੋਂ ਇੱਥੇ ਰੇਤ ਦੇ ਵੱਡੇ ਟਿੱਬੇ ਸੀਗੇ, ਝਾੜੀਆਂ ਵਗੈਰਾ ਹੁੰਦੀਆਂ ਸਨ ਉਦੋਂ। ਉਦੋਂ ਕੀ ਸੀਗਾ ਕਿ ਤਿੰਨ ਖੱਤਰੀ ਭਰਾ ਇੱਥੇ ਆ ਕੇ ਆਬਾਦ ਹੋਏ, ਖਿਦਰਾਣਾ, ਰੁਪਾਣਾ ਤੇ ਦਿਗਾਣਾ। ਤੇ ਉਹਨਾਂ ਤਿੰਨ ਪਿੰਡ ਆਬਾਦ ਕੀਤੇ ਆਪਣੇ ਨਾਵਾਂ ਤੇ। ਦਰਿਆ ਕੰਢਿਓਂ ਚੱਲਿਆ ਸੀ ਇਹ ਲੈਂਡਲਾਰਡ ਪਰਿਵਾਰ। ਤਾਰੀਖ ਕੀ ਹੈ, ਇਹ ਕਿਵੇਂ ਬਣਿਆ ਮੁਕਤਸਰ, ਪੜਚੋਲ ਕਰਦੇ ਹਾਂ ਉਹ ਵਰਕੀ। ਪਹਿਲਾਂ ਇਹ ਵੀ ਦੱਸ ਦਈਏ ਇਸ ਧਰਤੀ ਦੇ ਬਾਰੇ, ਇਹ ਵੀ ਇੱਕ ਮਿਥਿਹਾਸ ਮਸ਼ਹੂਰ ਹੈ ਕਿ ਸਤਯੁਗ ਜਾਂ ਫਿਰ ਪੂਰਬ ਤਾਰੀਖ ਕਾਲ ਦੇ ਵਕਤ ਇੱਥੇ ਸ਼ਿਵ ਜੀ ਨੇ ਤਪ ਕੀਤਾ ਸੀ। ਉਦੋਂ ਤੋਂ ਹੀ ਉਦੋਂ ਤੋਂ ਹੀ ਇਹ ਇਲਾਕਾ ਖੁਸ਼ਕ ਜਿਹਾ ਤੇ ਪਾਣੀ ਦੀ ਘਾਟ ਵਾਲਾ ਮੰਨਿਆ ਜਾਂਦਾ ਰਿਹਾ ਹੈ। ਇਹ ਜਿਹੜੇ ਤਿੰਨ ਖੱਤਰੀ ਭਰਾ ਇੱਥੇ ਆਏ ਸੀਗੇ, ਰੂਪਾਣਾ, ਦਿਗਾਣਾ ਤੇ ਖਿਦਰਾਣਾ, ਉਹ ਉਪਾਸਕ ਸੀਗੇ ਭਗਵਾਨ ਸ਼ਿਵ ਦੇ, ਲੈਂਡਲਾਰਡ ਸੀਗੇ ਤੇ ਰੱਬ ਨੂੰ ਮੰਨਣ ਵਾਲੇ। ਖਿਦਰਾਣਾ, ਰੂਪਾਣਾ ਤੇ ਦਿਗਾਣਾ ਇਹ ਪਹਿਲਾਂ ਆਬਾਦ ਕਿੱਥੇ ਸੀਗੇ? ਇਹ ਆਬਾਦ ਸਨ ਦਰਿਆਏ ਸਤਲੁਜ ਦੇ ਕੰਢੇ, ਜਿੱਥੇ ਹੁਣ ਜਲਾਲਾਬਾਦ ਪੱਛਮੀ ਹੈ, ਨੇੜਲੇ ਪਿੰਡ ਹੈ ਬੱਗੇ ਕੀ, ਉਸ ਸਾਈਡ ਤੇ ਉੱਥੇ ਆਬਾਦ ਸੀਗੇ। ਇਹ ਹੁੰਦਾ ਕੀ ਸੀਗਾ, ਦਰਿਆ ਦੇ ਵਿੱਚੋਂ ਹੜ੍ਹ ਵਾਰ-ਵਾਰ ਤੰਗ ਹੁੰਦੇ ਤੇ ਉੱਥੋਂ ਨਿਕਲ ਕੇ ਇੱਥੇ ਆਬਾਦ ਹੋ ਗਏ। ਪਾਣੀ ਦੀ ਭਾਰੀ ਕਿੱਲਤ ਉੱਥੇ ਵੀ ਸੀਗੀ ਤੇ ਇੱਥੋਂ ਦੇ ਨੇੜਲੇ ਇਲਾਕਿਆਂ 'ਚ ਵੀ ਪਾਣੀ ਡੂੰਘਾ ਸੀਗਾ। ਖੂਹ ਵੀ ਖੁਦਵਾਏ ਇਹਨਾਂ ਨੇ, ਪਰ ਪਾਣੀ ਪਾਣੀ ਖਾਰਾ ਨਿਕਲਿਆ। ਫਿਰ ਕੀ ਹੋਇਆ ਕਿ ਇਹਨਾਂ ਨੇ ਤਿੰਨ ਢਾਬ ਖੁਦਵਾਈਆਂ। ਬਾਰਿਸ਼ ਆਉਂਦੀ ਤੇ ਪਾਣੀ ਢਾਬ ਦੇ ਵਿੱਚ ਭਰ ਜਾਂਦਾ। ਉਸੇ ਹੀ ਢਾਬ ਨੇ ਲੋਕਾਂ ਦੀ ਤ੍ਰੇਹ ਬੁਝਾਈ। ਪਸ਼ੂ ਚਾਰਨ ਦੇ ਲਈ ਚਰਾਂਦਾ ਚੰਗੀਆਂ ਬਣ ਗਈਆਂ। ਹੌਲੀ ਹੌਲੀ ਬੜੀ ਮਸ਼ਹੂਰ ਹੋ ਗਈ ਖਿਦਰਾਣੇ ਦੀ ਢਾਬ।
ਹੁਣ ਖਿਦਰਾਣੇ ਦੀ ਢਾਬ ਮੁਕਤਸਰ, ਮੁਕਤਸਰ ਦੀ ਗੱਲ ਕਰਦੇ ਹਾਂ। ਸ਼੍ਰੀ ਮੁਕਤਸਰ ਸਾਹਿਬ, ਜਿੱਥੇ ਮੁਗਲ ਹਕੂਮਤ ਖਿਲਾਫ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜੰਗ ਹੋਈ ਸੀ ਸਤਾਰਾਂ ਸੌ ਪੰਜ ਚ ਸ਼੍ਰੀ ਅਨੰਦਪੁਰ ਸਾਹਿਬ ਤੋਂ। ਧਰਮ ਯੁੱਧ ਕਰਦੇ ਹੋਏ ਕਲਗੀਧਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਾਲਵਾ ਵੱਲ ਪੁੱਜੇ। ਕੋਟਕਪੂਰੇ ਦੇ ਚੌਧਰੀ ਕਪੂਰੇ ਤੋਂ ਕਿਲੇ ਦੀ ਮੰਗ ਕੀਤੀ। ਮੁਗਲਾਂ ਦਾ ਖੌਫ ਇਤਨਾ ਕਿ ਉਹਨਾਂ ਕਿਲਾ ਦੇਣ ਤੋਂ ਕੋਰੀ ਨਾ ਕਰ ਦਿੱਤੀ। ਤਾਂ ਗੁਰੂ ਜੀ ਆਪਣੇ ਸਿਪਾਹੀਆਂ ਦੇ ਨਾਲ, ਆਪਣੇ ਸੈਨਿਕਾਂ ਦੇ ਨਾਲ ਖਿਦਰਾਣੇ ਪੁੱਜ ਗਏ। ਮੁਗਲ ਫੌਜ ਵੀ ਪੁੱਜ ਗਈ ਉੱਥੇ। ਚਾਲੀ ਮਹਾਯੋਧੇ ਜਿਹੜੇ ਗੁਰੂ ਜੀ ਦਾ ਸਾਥ ਛੱਡ ਗਏ ਸਨ, ਉਹ ਵੀ ਆ ਗਏ ਗੁਰੂ ਸਾਹਿਬ ਦੇ ਕੋਲ ਸਹਿਯੋਗ ਦੇ ਲਈ। ਜੰਗ ਹੋਈ, ਚਾਲੀ ਸਿੰਘਾਂ ਨੇ ਅੱਗੇ ਵੱਧ ਕੇ ਸ਼ਹਾਦਤ ਦਿੱਤੀ। ਕਲਗੀਧਰ ਸੱਚੇ ਪਾਤਸ਼ਾਹ ਇੱਕ ਇੱਕ ਸਿੰਘ ਕੋਲ ਗਏ, ਵਰ ਦਿੱਤੇ। ਉਸ ਵਕਤ ਮਹਾ ਸਿੰਘ ਅਜੇ ਸਿਸਕਦਾ ਸੀ, ਹੋਸ਼ ਚ ਲਿਆਂਦਾ। ਗੁਰੂ ਸਾਹਿਬ ਨੇ ਵਰ ਮੰਗਣ ਦੇ ਲਈ ਕਿਹਾ। ਮਹਾ ਸਿੰਘ ਦੇ ਕਹਿਣ ਤੇ ਗੁਰੂ ਜੀ ਨੇ ਟੁੱਟੀ ਗੰਢ ਦਿੱਤੀ। ਉੱਥੇ ਹੀ ਬਣਵਾਇਆ ਗਿਆ ਹੈ ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਜਿੱਥੇ ਗੁਰੂ ਜੀ ਦੀਆਂ ਫੌਜਾਂ ਉਹਨਾਂ ਨੇ ਤੰਬੂ ਲਗਾਏ ਸੀਗੇ, ਉੱਥੇ ਹੈ ਉੱਥੇ ਹੈ ਗੁਰਦੁਆਰਾ ਤੰਬੂ ਸਾਹਿਬ। ਤੇ ਜਿਹੜੇ ਟਿੱਬੇ ਤੇ ਬੈਠ ਕੇ ਜੰਗ ਲੜੀ ਸੀ, ਟਿੱਬੀ ਤੋਂ ਗੁਰੂ ਜੀ ਨੇ ਤੀਰਾਂ ਨਾਲ ਵਾਰ ਕੀਤੇ ਸੀਗੇ, ਉੱਥੇ ਉੱਥੇ ਹੈ ਗੁਰਦੁਆਰਾ ਟਿੱਬੀ ਸਾਹਿਬ। ਤੇ ਜਿੱਥੇ ਗੁਰੂ ਸਾਹਿਬ ਦੇ ਘੋੜੇ ਦੀ ਰਕਾਬ ਟੁੱਟੀ ਸੀਗੀ, ਉੱਥੇ ਉੱਥੇ ਗੁਰਦੁਆਰਾ ਰਕਾਬਸਰ ਸਾਹਿਬ। ਇਸ ਜੰਗ ਦੇ ਵਿੱਚ ਮਾਤਾ ਭਾਗ ਕੌਰ, ਬਹੁਤ ਯੋਗਦਾਨ ਹੈ ਮਾਤਾ ਜੀ ਦਾ, ਉਹਨਾਂ ਦੀ ਯਾਦ 'ਚ ਬਣਿਆ ਗੁਰਦੁਆਰਾ ਮਾਤਾ ਭਾਗ ਕੌਰ ਜੀ। ਜਦੋਂ ਗੁਰੂ ਸਾਹਿਬ ਦਲਬਾਨ ਜੰਗ ਮਗਰੋਂ ਦਾਤਨ ਕਰ ਰਹੇ ਸਨ ਤਾਂ ਇੱਕ ਮੁਗਲ ਪਹਿਰਾਵਾ ਬਦਲ ਕੇ ਆਇਆ ਤੇ ਗੁਰੂ ਜੀ ਤੇ ਹਮਲਾ ਕਰਤਾ, ਪਰ ਗੁਰੂ ਜੀ ਗੁਰੂ ਜੀ ਨੇ ਉਹਨਾਂ ਨੂੰ ਉੱਥੇ ਹੀ ਢਹਿ ਢੇਰੀ ਕਰ ਦਿੱਤਾ। ਉੱਥੇ ਇਹ ਗੁਰਦੁਆਰਾ ਦਾਤਨ ਸਾਹਿਬ।
ਤੇ ਜੋ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਦੇ ਪੱਛਮ ਵੱਲ ਹੈ, ਦਰਵਾਜ਼ੇ ਦੇ ਬਿਲਕੁਲ ਮੂਹਰੇ, ਜਿੱਥੇ ਗੁਰੂ ਸਾਹਿਬ ਨੇ ਚਾਲੀ ਮੁਕਤਿਆਂ ਦਾ ਆਪਣੇ ਹੱਥੀਂ ਸੰਸਕਾਰ ਕੀਤਾ ਸੀ, ਉੱਥੇ ਗੁਰਦੁਆਰਾ ਸਾਹਿਬ ਹੈ ਤੇ ਨਾਂ ਹੈ ਗੁਰਦੁਆਰਾ ਸ਼ਹੀਦ ਗੰਜ ਸਾਹਿਬ। ਇਹਨਾਂ ਚਾਲੀ ਮੁਕਤਿਆਂ ਦੇ ਕਾਰਨ ਹੀ ਇਸ ਸ਼ਹਿਰ ਦਾ ਨਾਂ ਪੈ ਗਿਆ ਮੁਕਤਸਰ। ਖਿਦਰਾਣਾ ਨੇ ਤਾਂ ਪਿੰਡ ਨੂੰ ਆਪਣਾ ਨਾਂ ਦਿੱਤਾ ਖਿਦਰਾਣਾ, ਤੇ ਦੂਜੇ ਭਰਾ ਰੂਪਾਣਾ ਤੇ ਦਿਗਾਣਾ। ਦਿਗਾਣਾ ਨੇ ਪਿੰਡ ਆਬਾਦ ਕੀਤਾ ਦਿਗਾਣਾ, ਤੇ ਰੂਪਾਣਾ ਨੇ ਰੂਪਾਣਾ। ਰੂਪਾਣਾ ਲੋਕ ਲਾਡ ਦੇ ਨਾਲ ਉਹਦਾ ਨਾਂ ਪੁਕਾਰਦੇ ਸੀਗੇ ਰੂਪਾ। ਉਹੀ ਰੂਪਾਣਾ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੀ ਪਧਾਰੇ ਸਨ ਖਿਦਰਾਣੇ ਦੀ ਜੰਗ ਤੋਂ ਬਾਅਦ। ਜਦੋਂ ਮੁਗਲ ਫੌਜ ਗੁਰੂ ਜੀ ਦਾ ਪਿੱਛਾ ਕਰ ਰਹੀਆਂ ਸੀਗੀਆਂ ਤਾਂ ਲੋਕ ਡਰਦੇ ਸੀਗੇ ਮੁਗਲਾਂ ਤੋਂ, ਉਦਾਂ ਹੀ ਉਦਾਂ ਹੀ ਰੂਪਾਣਾ ਵੀ ਡਰ ਗਿਆ ਤੇ ਉਹਨੇ ਗੁਰੂ ਜੀ ਨੂੰ ਰੋਕ ਲਿਆ। ਆਖਦਾ, ਮੇਰੇ ਪਿੰਡ ਵਿੱਚ ਨਾ ਆਓ, ਮੁਗਲ ਫੌਜਾਂ ਤੁਹਾਡੇ ਪਿੱਛੇ ਹੀ ਨੇ, ਜੇ ਉਹ ਆ ਗਏ ਤਾਂ ਮੇਰਾ ਪਿੰਡ ਵੀ ਉਜਾੜ ਦੇਣਗੇ ਤੇ ਪਿੰਡ ਨੂੰ ਲੁੱਟ ਵੀ ਲੈਣਗੇ। ਗੁਰੂ ਜੀ ਨੇ ਰੂਪੇ ਦੇ ਦਿਲ 'ਚ ਵੜਿਆ ਖੌਫ ਜਾਣ ਲਿਆ ਤੇ ਫਰਮਾਇਆ ਕਿ ਤੇਰਾ ਇਹ ਪਿੰਡ ਤਾਂ ਹਮੇਸ਼ਾ ਆਬਾਦ ਰਹੇਗਾ, ਪਰ ਤੇਰਾ ਤੇਰਾ ਕੁਝ ਨਹੀਂ ਰਹੇਗਾ। ਉਹੀ ਵਾਪਰਿਆ ਰੂਪੇ ਦੇ ਨਾਲ। ਅੱਜ ਰੂਪਾਣਾ ਪਿੰਡ 'ਚ ਰੂਪੇ ਦਾ ਕੱਖ ਵੀ ਨਹੀਂ ਹੈ। ਨਾਂ ਤਾਂ ਹੈਗਾ, ਰੂਪਾਣਾ ਪਿੰਡ ਆਬਾਦ ਹੈ, ਪਰ ਰੂਪੇ ਦਾ ਕੁਝ ਨਹੀਂ ਤੇ ਨਾ ਹੀ ਉਸ ਦੀ ਔਲਾਦ। ਇੱਕ ਗੱਲ ਹੋਰ ਵੀ ਹੈ, ਉਹ ਕੀ ਹੈ ਕਿ ਇਸੇ ਜਗ੍ਹਾ ਤੇ ਗੁਰੂ ਜੀ ਨੇ ਇੱਕ ਘੋਗਰ ਪੰਛੀ ਨੂੰ ਮਾਰ ਕੇ ਉਸ ਨੂੰ ਜੂਨੋਂ ਮੁਕਤ ਕੀਤਾ ਸੀ, ਜਨਮ ਮੌਤ ਕੱਟੀ ਸੀ ਉਹਦੀ। ਜਦੋਂ ਸਿੱਖ ਸੰਗਤ ਨੇ ਗੁਰੂ ਜੀ ਨੂੰ ਪੁੱਛਿਆ ਤਾਂ ਗੁਰੂ ਜੀ ਨੇ ਦੱਸਿਆ ਕਿ ਇਹ ਘੋਗਰ ਪਿੰਡ ਦਾ ਸ਼ਾਹੂਕਾਰ ਸੀ ਕਿਸੇ ਵਕਤ, ਇਹ ਬੁਰੇ ਕਰਮਾਂ ਕਰਕੇ ਇਸ ਵਾਲੀ ਜੂਨ ਨੂੰ ਭੁਗਤ ਰਿਹਾ ਹੈ। ਕੰਨਿਆ ਨੇ ਇਸ ਨੂੰ ਸਰਾਪ ਦਿੱਤਾ ਸੀਗਾ ਕਿ ਜਾ ਕਾਮਦਿਆ ਅੰਨਿਆ, ਤੂੰ ਅਗਲੇ ਜਨਮ ਗਿਰਦੀ ਦੀ ਜੂਨ ਭੁਗਤੇਗਾ। ਕਹਿ ਕੇ ਕੰਨਿਆ ਨੇ ਖੁਦਕਸ਼ੀ ਕਰ ਲਈ। ਉਹੀ ਸ਼ਾਹੂਕਾਰ ਉਹੀ ਸ਼ਾਹੂਕਾਰ ਘੋਗਰ ਪੰਛੀ ਬਣਿਆ ਤੇ ਹੁਣ ਉਹ ਪਛਤਾਵਾ ਕਰ ਰਿਹਾ ਹੈ, ਜਿਸ ਕਾਰਨ ਉਸ ਨੂੰ ਮੁਕਤੀ ਦਿੱਤੀ ਗਈ ਹੈ। ਫਿਰ ਗੁਰੂ ਸਾਹਿਬ ਗੁਰੂ ਸਾਹਿਬ ਉੱਥੋਂ ਚਲੇ ਗਏ। ਇਸੇ ਪਿੰਡ ਤੋਂ ਅੱਗੇ ਕੁਝ ਵਿੱਥ ਤੇ।
ਦੂਰ ਪਿੰਡ ਆਬਾਦ ਹੈ ਦਿਗਾਣਾ, ਤੇ ਇਹ ਪਿੰਡ ਦਿਗਾਣੇ ਨੇ ਆਬਾਦ ਕੀਤਾ ਸੀ। ਉਹਦੇ ਆਪਣੇ ਹੀ ਨਾਂ ਤੇ ਹੈ ਪਿੰਡ ਦਾ ਨਾਂ ਦਿਗਾਣਾ। ਤੇ ਇੱਧਰ ਮੁਕਤਸਰ, ਮੁਕਤਸਰ ਜ਼ਿਲ੍ਹਾ ਹੈ, ਟ੍ਰੇਨ ਵੀ ਜੋੜਦੀ ਹੈ ਹੋਰਨਾਂ ਇਲਾਕਿਆਂ ਦੇ ਨਾਲ, ਤੇ ਨਾ ਨਾ ਅੱਜ ਹੈ ਸ਼੍ਰੀ ਮੁਕਤਸਰ ਸਾਹਿਬ।